ਸ਼ਹੀਦ ਸੁਭਕਰਨ ਸਿੰਘ ਕਿਸਾਨ ਉਹ ਵੀ ਸਾਨੂੰ ਮਿਤੀ 21 ਫਰਵਰੀ 2024 ਨੂੰ ਸਦੀਵੀ ਵਿਛੋੜਾ ਦੇ ਗਏ ਸਨ ਉਹਨਾਂ ਦਾ ਜਨਮ ਮਿਤੀ 4 ਮਾਰਚ 2002 ਨੂੰ ਰਾਮਪੁਰਾ ਜ਼ਿਲ੍ਹਾ ਬਠਿੰਡੇ ਵਿਖੇ ਹੋਇਆ ਉਹ ਮਿਤੀ 21 ਫਰਵਰੀ 2024 ਨੂੰ ਖਨੌੜੀ ਬਾਰਡਰ ਤੇ ਕਿਸਾਨ ਅੰਦolan ਦੌਰਾਨ ਸ਼ਹੀਦ ਹੋ ਗਏ ਇਹਨਾਂ ਸਭਨਾਂ ਦੇ ਚਲੇ ਜਾਣ ਨਾਲ ਦੇਸ਼ ਰਾਜ ਅਤੇ ਸਾਨੂੰ ਨਾ ਪੂਰਿਆ ਜਾਣ ਵਾਲਾ ਵੱਡਾ ਘਾਟਾ ਪਿਆ ਹੈ ਇੱਕੋ ਮਿੰਟ ਹੀ ਮੈਂ ਪੂਰਾ ਕਰ ਤਾ ਅਤੇ ਅਸੀਂ ਉਹਨਾਂ ਦੀਆਂ ਵੱਡਮੁੱਲੀਆਂ ਸੇਵਾਵਾਂ ਤੋਂ ਵਾਂਝੇ ਹੋ ਗਏ ਹਾਂ ਸਾਨੂੰ ਯਤਨ ਕਰਨਾ ਚਾਹੀਦਾ ਹੈ ਕਿ ਅਸੀਂ ਇਹਨਾਂ ਵਿਛੜੀਆਂ ਸ਼ਖਸੀਅਤਾਂ ਦੇ ਪਤ ਜਿੰਨਾ ਤੇ ਚਲਦੇ ਹੋਏ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹੀਏ ਇਹ ਇਹੀ ਉਹਨਾਂ ਪ੍ਰਤੀ ਸੱਚੀ ਸ਼ਰਧਾਂਜਲੀ ਹੋਵੇਗੀ ਅਸੀਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਹਾਂ ਕਿ ਉਹ ਇਹਨਾਂ ਵਿਛੜੀਆਂ ਸ਼ਖੀਰਤਾਂ ਦੀ ਅਰੂਹਾਂ ਨੂੰ ਆਪਣੇ ਚਰਨਾ ਵਿੱਚ ਨਿਵਾਸ ਬਖਸ਼ਣ ਉਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਪਾਣਾ ਮੰਨਣ ਦਾ ਬਲ ਬਖਸ਼ਣ ਜੇਕਰ ਸਰਦਨ ਦੀ ਸਹਿਮਤੀ ਹੋਵੇ ਤਾਂ ਸ਼ੋਕ ਪ੍ਰਸਤਾਵ ਸਾਰੀਆਂ ਵਿਛੜੀਆਂ ਸ਼ਖੀਰਤਾਂ ਦੇ ਪਰਿਵਾਰਾਂ ਨੂੰ ਭੇਜ ਦਿੱਤੇ ਜਾਣ ਜੀ ਮੰਤਰੀ ਤੁਸੀਂ ਕੁਝ ਕਹਿਣਾ ਚਾਹੁੰਦੇ ਜੀ ਸਪੀਕਰ ਸਾਹਿਬ ਧੰਨਵਾਦ ਜੀ ਸਪੀਕਰ ਸਾਹਿਬ ਇੱਕ ਸਾਡੇ ਸੁਨਾਮ ਸ਼ਹੀਦ ਉਦਮ ਸਿੰਘ ਜੀ ਦੀ ਪਵਿੱਤਰ ਧਰਤੀ ਦੇ ਉੱਪਰ ਬੜੇ ਉੱਗੇ ਸਵਤੰਤਰਤਾ ਸੰਗਰਾਮੀ ਹੋਏ ਸਾਜੰਗੀ ਸਿੰਘ ਜੀ ਸਵਤੰਤਰ ਆ ਪੱਤਰਕਾਰ ਰਹੇ ਨੇ ਬੜੇ ਉੱਗੇ ਔਰ ਬੇਵਾਕ ਪੱਤਰਕਾਰ ਰਹੇ ਨੇ ਸਾਰੀ ਉਮਰ ਉਹਨਾਂ ਦੇ ਜੀਵਨ ਸਾਥੀ ਮਾਤਾ ਹਰਪ੍ਰੀਤ ਕੌਰ ਜੀ ਵੀ ਪਿਛਲੇ ਦਿਨਾਂ ਦੇ ਵਿੱਚ ਅਕਾਲ ਚਲਾਣਾ ਕਰ ਗਏ ਸੀਗੇ ਮੈਂ ਚਾਹਣਾ ਵੀ ਜਿਹੜੇ ਸੁਤੰਤਰਤਾ ਸੰਗਰਾਮੀ ਹੁੰਦੇ ਨੇ ਜਾਂ ਉਹਨਾਂ ਦੇ ਲਾਈਫ ਪਾਰਟਨਰਸ ਹੁੰਦੇ ਨੇ ਉਹ ਇੰਨਾ ਕਿ ਡਿਸਰਵ ਕਰਦੇ ਨੇ ਕਿ ਡੈਮੋਕ੍ਰੇਸੀ ਦੇ ਪਵਿੱਤਰ ਮੰਦਿਰ ਦੇ ਵਿੱਚੋਂ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਉਹ ਦਿੱਤੀ ਜਾਵੇ ਵੀ ਜੇ ਵੀ ਨਾਮ ਐਡ ਕਰ ਲਿਓ ਜੀ ਥੈਂਕ ਯੂ ਜੀ ਬਾਜਵਾ ਜੀ ਜੀ ਸਰ ਇਸ ਕੰਪਲੀਟ ਜਿਹੜਾ ਕਿਸਾਨਾਂ ਦਾ ਮੋਰਚਾ ਚੱਲ ਰਿਹਾ 13 ਫਰਵਰੀ ਤੋਂ ਟੋਟਲ ਲੌਂ ਡੈਥਸ ਹੋਈਆਂ ਨੇ ਜਿਹਦੇ ਵਿੱਚ ਕੱਲੇ ਸ਼ੁਭਕਰਨ ਸਿੰਘ ਜਿਹੜੇ ਨੇ ਕੱਲਾ ਉਹਨਾਂ ਨੂੰ ਅੱਜ ਸ਼ਰਦਾ ਦੇ ਫੁੱਲ ਭੇਟ ਕੀਤੇ ਗਏ ਨੇ ਮੇਰੀ ਰਿਕੁਐਸਟ ਹੈ ਕਿ ਮੇਰੇ ਕੋਲ ਡਿਟੇਲ ਨਾਂ ਤੇ ਐਡਰੈਸ ਤੇ ਕਾਰਨ ਹੈ ਨੇ ਕਾਈਂਡਲੀ ਜੇ ਅਲਾਉ ਕਰੋ ਤਾਂ ਮੈਂ ਉਹਨਾਂ ਦੇ ਨਾਂ ਬੋਲ ਦਵਾਂ ਉਹਨਾਂ ਦੇ ਨਾਂ ਵਿੱਚ ਜ਼ਰੂਰ ਪਾ ਦਿੱਤੇ ਜਾ ਜੀ ਉਹਨਾਂ ਵਿੱਚ ਸਾਗਿਆਨ ਸਿੰਘ ਨੇ ਸਨੁਖਸਾ ਗੁਜਰ ਸਿੰਘ ਵਿਲੇਜ ਕੁਮਾਣ ਡਿਸਟ੍ਰਿਕਟ ਉਦਾਸਪੁਰ ਦੇ ਨੇ ਸਭ ਮਨਜੀਤ ਸਿੰਘ ਵਿਲੇਜ ਗੰਗ ਬਟਾਲਾ ਸਬ ਤਹਿਸੀਲ ਪਾਟਣਾ ਡਿਸਟ੍ਰਿਕਟ ਪਠਾਨਕੋਟ ਸੌਰੀ ਪਟਿਆਲਾ ਸਨ ਨਰਿੰਦਰਪਾਲ ਸਿੰਘ ਵਿਲੇਜ ਪਥਾਈ ਕਲਾ ਡਿਸਟ੍ਰਿਕਟ ਪਟਿਆਲਾ ਸਾਹ ਹਰਦੀਪ ਸਿੰਘ ਸਨ ਆਫ ਦਰਸ਼ਨ ਸਿੰਘ ਸ਼ਾਹਕੋਟ ਤੋਂ ਡਿਸਟ੍ਰਿਕਟ ਜਲੰਧਰ ਤੋਂ ਸਾਹ ਦਰਸ਼ਨ ਸਿੰਘ ਸਨ ਆਫ ਜਰਨੈਲ ਸਿੰਘ ਵਿਲੇਜ ਅਮਰਗੜ ਗੋਨੇਆਣਾ ਦੇ ਨਾਲ ਬਠਿੰਡੇ ਤੋਂ ਸਾਹ ਗੁਰਜਨ ਸਿੰਘ ਵਿਲੇਜ ਮਸੂਰਾ ਦੇਵਾ ਸਬ ਤਹਿਸੀਲ ਸਬ ਡਿਵੀਜ਼ਨ ਜ਼ੀਰਾ ਡਿਸਟ੍ਰਿਕਟ ਫਿਰੋਜ਼ਪੁਰ ਸਾਹ ਕਰਨੈਲ ਸਿੰਘ ਸਨ ਆਫ ਨਹਰ ਸਿੰਘ ਵਿਲੇਜ ਅਰਨੂ ਡਿਸਟ੍ਰਿਕਟ ਪਟਿਆਲਾ ਤੇ ਸਸ ਸਿਕੰਦਰ ਸਿੰਘ ਸਨ ਆਫ ਸੁਖਦੇਵ ਸਿੰਘ ਨਥਾੜਾ ਪਿੰਡ ਹੈ ਜੀ ਵਿਲੇਜ ਤਲਵੰਡੀ ਸਾਬੋ ਬਠਿੰਡੇ ਦੇ ਵਿੱਚ ਸੋ ਇਹ ਟੋਟਲ ਲੌਂਸ ਦੀ ਉੱਥੇ ਮੌਤ ਹੋਈ ਹੈ ਫॉर ਵੇਰੀਅਸ ਰੀਜ਼ਨਸ ਭਾਵੇਂ ਕਿਸੇ ਦੀ ਹਾਰਟ ਫੇਲਰ ਨਾ ਹੋ ਗਈ ਕਿਸੇ ਦੀ ਜਿਹੜੀਆਂ ਸਿਆਤਾ ਕੈਸ਼ ਸ਼ੈੱਲ ਉੱਥੋਂ ਛੱਡੇ ਗਏ ਨੇ ਤੇ ਕਾਈਂਡਲੀ ਕਰਤਾ ਕਰਕੇ ਇਹਨਾਂ ਨੂੰ ਵੀ ਨਾਲ ਇਨਕਲੂਡ ਕਰ ਦਿੱਤਾ ਜਾਈ ਬਣਾਵਾਲੀ ਸਾਹਿਬ ਸਪੀਕਰ ਸਾਹਿਬ ਦੇਸ਼ ਦੀ ਰੱਖਿਆ ਕਰਦੇ ਹੋਏ ਮੇਰੇ ਹਰਕੇ ਜ਼ਿਲ੍ਹਾ ਮਾਨਸਾ ਦੇ ਤਿੰਨ ਜਵਾਨ ਸ਼ਹੀਦ ਹੋ ਗਏ ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਆਰਥਿਕ ਸਹਾਇਤਾ ਵੀ ਕਰੋੜ-ਕਰੋੜ ਦੇ ਚੈੱਕ ਦਿੱਤੇ ਆ ਮੈਂ ਕਹਿੰਦਾ ਕਿ ਉਹਨਾਂ ਦੇ ਵੀ ਨਾਂ ਇਸ ਵਿੱਚ ਸ਼ਾਮਲ ਕੀਤੇ ਜਾਣ ਸ਼ਹੀਦ ਅਮਰੀਕ ਸਿੰਘ ਜੀ ਪਿੰਡ ਝੰਡੂਕੇ ਜ਼ਿਲ੍ਹਾ ਮਾਨਸਾ ਸ਼ਹੀਦ ਨਾਇਬ ਸੂਬੇਦਾਰ ਅੰਗਰੇਜ਼ ਸਿੰਘ ਜੀ ਪੁੱਤਰ ਲਾਹਵ ਸਿੰਘ ਜੀ ਪਿੰਡ ਪੇਰੋਂ ਜ਼ਿਲ੍ਹਾ ਮਾਨਸਾ ਸ਼ਹੀਦ ਕਲਦੀਪ ਸਿੰਘ ਜੀ ਪੁੱਤਰ ਬਲਵਿੰਦਰ ਸਿੰਘ ਜੀ ਪਿੰਡ ਦੂਲੋਵਾਲ ਦਿਲਾ ਮਾਨਸਾ ਇਹਨਾਂ ਸ਼ਹੀਦਾਂ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਕੀਤਾ ਜਾਵੇ ਬਹੁਤ ਬਹੁਤ ਧੰਨਵਾਦ ਜੀ ਸਰਦਾ ਪ੍ਰਗਟ ਸਿੰਘ ਜੀ ਹੋ ਗਿਆ ਹੋ ਗਿਆ ਜੀ ਜੀ ਡਾਕਟਰ ਸਾਹਿਬ ਮੇਰੇ ਹਲਕੇ ਮਾਨਸਾ ਦੇ ਡਾਕਟਰ ਲਮਾਈ ਕੌਂਟੋ ਮੇਰੇ ਹਲਕੇ ਮਾਨਸਾ ਦੇ ਪਿੰਡ ਬੁਰਜਹਰੀ ਦਾ ਮਾਈਕ ਡਾਕਟਰ ਵਿਜੇ ਸਿੰਘਲਾ ਜੀ ਦਾ ਮਾਈਕ ਕੌਂਟੋ ਠੀਕ ਜੀ ਜੀ ਡਾਕਟਰ ਸਾਹਿਬ ਮੇਰੇ ਹਲਕੇ ਮਾਨਸਾਂ ਦੇ ਪਿੰਡ ਬੁਰਜਹਰੀ ਦਾ ਫੌਜੀ ਨੌਜਵਾਨ ਗੁਰਜਿੰਦਰ ਸਿੰਘ 8 ਜੂਨ 2023 ਨੂੰ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਸੀ ਉਸ ਨੂੰ ਸ਼ਹੀਦ ਦਾ ਦਰਜਾ ਦੇ ਕੇ ਮੈਂ ਚਾਹੁੰਦਾ ਕਿ ਉਸ ਦਾ ਨਾਮ ਵੀ ਆਪਾਂ ਸ਼ਰਧਾਂਜਲੀਆ ਦੀ ਲਿਸਟ 'ਚ ਪਾਈਏ ਤੇ ਉਹਨੂੰ ਸ਼ਹੀਦਾਂ ਲਈ ਜਿਹੜੇ ਸਾਰੇ ਬੈਨੀਫਿਟ ਹੈ ਉਹ ਦਿੱਤੇ ਜਾਣ ਸਰਦਾ ਮਨਜੀਤ ਸਿੰਘ ਬਲਾਸਪੁਰ ਠੀਕ ਹੋ ਗਿਆ ਜੀ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸ਼ੋਕ ਪ੍ਰਸਤਾਵ ਸਾਰੀਆਂ ਵਿਛੜੀਆਂ ਸ਼ਖਸੀਅਤਾਂ ਦੇ ਪਰਿਵਾਰਾਂ ਨੂੰ ਭੇਜੀ ਦਿੱਤੇ ਜਾਣ ਜੀ ਨਿਸ਼ੰਤਰਪਾਲ ਜੀ ਕੁਝ ਕਹਿਣਾ ਚਾਹੁੰਦੇ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਮਿਤੀ 4 1 24 ਨੂੰ ਸੰਦੀਪ ਕੁਮਾਰ ਜੀ ਦੀਨਾ ਸਰਪੰਚ ਪਿੰਡ ਡੜਿਆਣਾ ਕਲਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਅੱਡਾ ਦਸੜਕਾ ਵਿਖੇ ਗਲਤ ਅਨਸਰਾ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਜਿਸ ਦੇ ਰੋਜ਼ਮਰਜੂਆ ਇਲਾਕੇ ਦੇ ਅੰਦਰ ਕਈ ਜਗ੍ਹਾ ਤੇ ਬੰਦ ਹੋਏ ਹੁਸ਼ਿਆਰਪੁਰ ਦੇ ਅੰਦਰ ਸਾਡੇ ਮਾਨਯੋਗ ਡਾਕਟਰ ਅਵਜੋਤ ਜੀ ਡਾਕਟਰ ਰਾਜਕਮਾਰ ਜੱਬੇਵਾਲ ਜੀ ਹੋ ਸਾਰੇ ਉੱਥੇ ਬਹੁਤ ਸਾਰੀਆਂ ਸ਼ਖਸੀਅਤਾਂ ਉੱਥੇ ਬਣ ਜੀਆਂ ਔਰ ਲੋਕਾਂ ਦੇ ਅੰਦਰ ਬੜਾ ਰੋਸ ਸੀ ਕਿ ਉਹ ਉਹ ਜਿਹੜਾ ਸੰਦੀਪ ਕੁਮਾਰ ਜੀਨਾ ਜੀ ਹਮੇਸ਼ਾ ਹਰੇਕ ਦੇ ਦੁੱਖ ਸੁੱਖ ਚ ਖੜਦੇ ਸੀ ਔਰ ਉਹਨਾਂ ਦੇ ਛੋਟੇ ਛੋਟੇ ਬੱਚੇ ਜਦੋਂ ਅਸੀਂ ਗਏ ਤਾਂ ਉਹਨਾਂ ਦੀ ਆਪਣੀ ਮਾਤਾ ਨੂੰ ਬੜਾ ਹੋਣਾ ਚੌਥੀ ਕਲਾਸ ਆ 8ਵੀਂ ਕਲਾਸ ਥੈਂਕ ਯੂ ਥੈਂਕ ਯੂ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸ਼ੋਕ ਪ੍ਰਸਤਾਵ ਸਾਰੀਆਂ ਵਿਛੜੀਆਂ ਸ਼ਖਸੀਅਤਾਂ ਦੇ ਪਰਿਵਾਰਾਂ ਨੂੰ ਭੇਜ ਦਿੱਤੇ ਜਾਣ ਹੁਣ ਮੈਂ ਸਮੂਹ ਮੈਂਬਰ ਸਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਵਿਛੜੀਆਂ ਰੂਹਾਂ ਦੀ ਯਾਦ ਵਿੱਚ ਮੌਨ ਤਹਾਬ ਕਰਨ ਲਈ ਖੜੇ ਹੋਈਏ। ਵਾਹਿਗੁਰੂ ਧੰਨਵਾਦ ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਅਤੇ ਕਾਰਜ ਸੰਚਾਲਨ ਨਿਯਮ ਵਲੀ ਦੇ ਨਿਯਮ 18 ਦੀ ਪਾਲਵੀ ਵਿੱਚ ਮੈਂ ਆਪ ਜੀ ਨੂੰ ਦੱਸਦਾ ਹਾਂ ਕਿ ਮਾਨਯੋਗ ਰਾਜਪਾਲ ਜੀ ਦੇ ਸੰਵਧਾਨ ਦੇ ਅਨੁਛੇਦ ਜਿਨੇ ਸੰਵਧਾਨ ਦੇ ਅਨੁਛੇਦ 176 ਇੱਕ ਅਧੀਨ ਅੱਜ ਮਿਤੀ 1 ਮਾਰਚ 2024 ਨੂੰ 11 ਵਜੇ ਸਵੇਰੇ ਪੰਜਾਬ ਵਿਧਾਨ ਸਭਾ ਨੂੰ ਭਾਸ਼ਣ ਦੇਣ ਦੀ ਕਿਰਪਾਲਤਾ ਕੀਤੀ ਹੈ